ਇਹ ਚਾਰ ਗੱਲਾਂ ਗੰਢ ਬੰਨ੍ਹ ਲਓ, ਦੁਸ਼ਮਣ ਕਦੇ ਹਾਨੀ ਨਹੀਂ ਪਹੁੰਚਾ ਸਕੇਗਾ। ਅੱਜ ਦੀ ਇਹ ਕਹਾਣੀ ਸਿਰਫ ਇੱਕ ਕਹਾਣੀ ਨਹੀਂ, ਸਗੋਂ ਇੱਕ ਸਬਕ ਹੈ ਉਹਨਾਂ ਸਾਰਿਆਂ ਲਈ ਜੋ ਖੁਦ ਨੂੰ ਸਧਾਰਨ ਸਮਝਦੇ ਹਨ। ਚਲੋ ਸੁਣਦੇ ਹਾਂ ਇੱਕ ਘੁਮਿਆਰ ਤੇ ਸ਼ੇਰ ਦੀ ਰਹੱਸਮਈ ਤੇ ਪ੍ਰੇਰਨਾਦਾਇਕ ਕਹਾਣੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਛੋਟੀ ਜਿਹੀ ਬਸਤੀ ਸੀ, ਜਿਸ ਵਿੱਚ ਮੋਹਨ ਨਾਮ ਦਾ ਇੱਕ ਗਰੀਬ ਪਰ ਮਿਹਨਤੀ ਘੁਮਿਆਰ ਰਹਿੰਦਾ ਸੀ। ਲੋਕ ਉਸ ਨੂੰ ਬਹੁਤ ਸਧਾਰਨ ਸਮਝਦੇ ਸੀ, ਪਰ ਉਹ ਆਪਣੇ ਕੰਮ ਦੇ ਪ੍ਰਤੀ ਬੇਹੱਦ ਇਮਾਨਦਾਰ ਤੇ ਨਿਸ਼ਠਾਵਾਨ ਸੀ। ਹਰ ਦਿਨ ਸਵੇਰੇ ਉੱਠਦਾ ਤੇ ਮਿੱਟੀ ਲੈਣ ਲਈ ਨਿਕਲ ਜਾਂਦਾ। ਮਿੱਟੀ ਲਿਆ ਕੇ ਫਿਰ ਉਸ ਮਿੱਟੀ ਨੂੰ ਚੰਗੀ ਤਰ੍ਹਾਂ ਗੁੰਨ੍ਹਦਾ ਤੇ ਚਾਕ ਤੇ ਸੋਹਣੇ-ਸੋਹਣੇ ਭਾਂਡੇ ਬਣਾਉਂਦਾ। ਉਹਨਾਂ ਭਾਂਡਿਆਂ ਨੂੰ ਧੁੱਪ ਵਿੱਚ ਸੁਕਾਉਂਦਾ ਤੇ ਭੱਠੀ ਵਿੱਚ ਪਕਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਤੇ ਲੱਦ ਕੇ ਸ਼ਹਿਰ ਦੇ ਬਾਜ਼ਾਰ ਵਿੱਚ ਵੇਚਣ ਜਾਂਦਾ। ਦਿਨ ਭਰ ਦੀ ਮਿਹਨਤ ਦੇ ਬਾਵਜੂਦ ਮੋਹਨ ਦੀ ਜ਼ਿੰਦਗੀ ਬੜੀ ਔਖੀ ਸੀ, ਪਰ ਉਸਨੇ ਕਦੇ ਸ਼ਿਕਾਇਤ ਨਹੀਂ ਕੀਤੀ। ਉਸਦੇ ਕੋਲ ਨਾ ਢੰਗ ਦਾ ਘਰ ਸੀ, ਨਾ ਕੋਈ ਹੋਰ ਸਹੂਲਤ, ਫਿਰ ਵੀ ਉਸਦਾ ਚਿਹਰਾ ਹਮੇਸ਼ਾ ਸ਼ਾਂਤੀ ਤੇ ਸੰਤੋਸ਼ ਨਾਲ ਭਰਿਆ ਰਹਿੰਦਾ ਸੀ। ਉਸਦਾ ਮਨ ਸਿਰਫ ਆਪਣੇ ਕੰਮ ਵਿੱਚ ਲੱਗਦਾ ਸੀ। ਇਸ ਬਸਤੀ ਦੇ ਨੇੜੇ ਹੀ ਇੱਕ ਸੰਘਣਾ ਜੰਗਲ ਸੀ, ਜਿੱਥੇ ਇੱਕ ਖੁੰਖਾਰ ਸ਼ੇਰ ਰਹਿੰਦਾ ਸੀ। ਉਹ ਇੰਨਾ ਭਿਆਨਕ ਸੀ ਕਿ ਬਸਤੀ ਦੇ ਲੋਕ ਉਸਦਾ ਨਾਮ ਸੁਣਦੇ ਹੀ ਕੰਬਣ ਲੱਗ ਜਾਂਦੇ ਸੀ। ਆਏ ਦਿਨ ਉਹ ਪਿੰਡ ਦੇ ਜਾਨਵਰਾਂ ਤੇ ਹਮਲਾ ਕਰਦਾ, ਕਦੇ ਬੱਕਰੀਆਂ ਚੱਕ ਕੇ ਲੈ ਜਾਂਦਾ ਤੇ ਕਦੇ ਕਿਸੇ ਚਰਵਾਹੇ ਦੀ ਮੱਝ ਨੂੰ ਆਪਣਾ ਸ਼ਿਕਾਰ ਬਣਾ ਲੈਂਦਾ। ਪਿੰਡ ਵਾਲਿਆਂ ਨੇ ਕਈ ਵਾਰ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਸ਼ੇਰ ਨੂੰ ਫੜਿਆ ਜਾਵੇ, ਪਰ ਉਹ ਹਰ ਵਾਰ ਕਿਸੇ ਤਰ੍ਹਾਂ ਬਚ ਨਿਕਲਦਾ। ਸਮਾਂ ਬੀਤਣ ਦੇ ਨਾਲ ਬਸਤੀ ਦੇ ਲੋਕ ਇੰਨੇ ਡਰ ਗਏ ਕਿ ਉਹਨਾਂ ਨੇ ਸੂਰਜ ਛਿਪਦੇ ਹੀ ਆਪਣੇ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰ ਦਿੱਤੇ। ਰਾਤ ਨੂੰ ਤਾਂ ਜਿਵੇਂ ਪਿੰਡ ਵਿੱਚ ਸੰਨਾਟਾ ਹੀ ਛਾ ਜਾਂਦਾ ਸੀ, ਪਰ ਮੋਹਨ ਇਹਨਾਂ ਸਭ ਚੀਜ਼ਾਂ ਤੋਂ ਬੇਖਬਰ ਆਪਣੀ ਮਿੱਟੀ ਤੇ ਚਾਕ ਵਿੱਚ ਡੁੱਬਿਆ ਰਹਿੰਦਾ ਸੀ। ਉਸ ਦੇ ਲਈ ਦਿਨ ਤੇ ਰਾਤ ਬਸ ਕੰਮ ਦੇ ਲਈ ਸੀ। ਉਸ ਦੀ ਦੁਨੀਆ ਉਸਦੇ ਭਾਂਡੇ ਸੀ ਤੇ ਉਸਦਾ ਗਧਾ ਉਸਦਾ ਇਕਲੌਤਾ ਸਾਥੀ ਸੀ। ਇੱਕ ਦਿਨ ਦੀ ਗੱਲ ਹੈ, ਮੋਹਨ ਰੋਜ਼ ਦੀ ਤਰ੍ਹਾਂ ਸ਼ਹਿਰ ਤੋਂ ਥੱਕਿਆ ਹਾਰਿਆ ਘਰ ਵਾਪਸ ਆਇਆ। ਦਿਨ ਭਰ ਬਾਜ਼ਾਰ ਵਿੱਚ ਖੜ੍ਹੇ ਹੋ ਕੇ ਉਸਨੇ ਭਾਂਡੇ ਵੇਚੇ, ਜਿਸ ਕਰਕੇ ਉਸਦਾ ਬਦਨ ਬਹੁਤ ਥੱਕ ਗਿਆ ਸੀ। ਅੱਖਾਂ ਝਪਕਣ ਲੱਗੀਆਂ ਸਨ। ਆਮ ਤੌਰ ਤੇ ਉਹ ਆਪਣੇ ਗਧੇ ਨੂੰ ਅਸਤਬਲ ਵਿੱਚ ਬੰਨ੍ਹਦਾ ਸੀ, ਪਰ ਉਸ ਦਿਨ ਉਸਨੇ ਉਸ ਨੂੰ ਉੱਥੇ ਵਿਹੜੇ ਵਿੱਚ ਹੀ ਇੱਕ ਦਰੱਖਤ ਦੇ ਨਾਲ ਬੰਨ੍ਹ ਦਿੱਤਾ ਤੇ ਖੁਦ ਅੰਦਰ ਜਾ ਕੇ ਸੌਂ ਗਿਆ। ਉਧਰ ਅਸਮਾਨ 'ਚ ਬੱਦਲ ਛਾ ਗਏ। ਬੱਦਲਾਂ ਦੀ ਗੜਗੜਾਹਟ ਸ਼ੁਰੂ ਹੋ ਗਈ। ਇੱਕ ਜ਼ੋਰਦਾਰ ਤੂਫਾਨ ਉੱਠਿਆ। ਹਵਾਵਾਂ ਇੰਨੀਆਂ ਤੇਜ਼ ਸੀ ਕਿ ਪੁਰਾਣੇ ਦਰੱਖਤ ਜੜ੍ਹ ਤੋਂ ਉਖੜਨ ਲੱਗੇ। ਬਿਜਲੀ ਦੀ ਚਮਕ ਨੇ ਪੂਰੇ ਜੰਗਲ ਨੂੰ ਚਿੱਟਾ ਬਣਾ ਦਿੱਤਾ ਸੀ ਤੇ ਜੰਗਲ ਦੇ ਜਾਨਵਰ ਇੱਧਰ-ਉੱਧਰ ਲੁਕਣ ਲੱਗੇ। ਸ਼ੇਰ, ਜੋ ਉਸ ਸਮੇਂ ਸ਼ਿਕਾਰ ਦੀ ਭਾਲ ਵਿੱਚ ਸੀ, ਉਹ ਵੀ ਇਸ ਭਿਆਨਕ ਤੂਫਾਨ ਤੋਂ ਡਰ ਗਿਆ। ਉਸਨੇ ਸ਼ਿਕਾਰ ਦੀ ਯੋਜਨਾ ਛੱਡ ਦਿੱਤੀ ਤੇ ਹੁਣ ਉਹ ਖੁਦ ਕਿਸੇ ਸੁਰੱਖਿਅਤ ਜਗ੍ਹਾ ਦੀ ਭਾਲ ਵਿੱਚ ਸੀ। ਭੱਜਦੇ-ਭੱਜਦੇ ਉਹ ਬਸਤੀ ਦੇ ਕਰੀਬ ਪਹੁੰਚਿਆ। ਉੱਥੇ ਇੱਕ ਪੁਰਾਣੀ ਟੁੱਟੀ ਝੌਂਪੜੀ ਖੜ੍ਹੀ ਸੀ, ਜੋ ਸਾਲਾਂ ਤੋਂ ਵੀਰਾਨ ਪਈ ਸੀ। ਉਸ ਨੂੰ ਦੇਖ ਕੇ ਸ਼ੇਰ ਨੇ ਸੋਚਿਆ, ਬਸ ਇਹੀ ਜਗ੍ਹਾ ਸਭ ਤੋਂ ਸੁਰੱਖਿਅਤ ਹੈ। ਬਿਨਾਂ ਸਮਾਂ ਗਵਾਏ ਝੌਂਪੜੀ ਦੇ ਅੰਦਰ ਦਾਖਲ ਹੋ ਗਿਆ। ਅੰਦਰ ਹਨੇਰਾ ਸੀ, ਜ਼ਮੀਨ ਠੰਡੀ ਸੀ ਤੇ ਕੋਨੇ ਵਿੱਚ ਜਾਲੇ ਲਟਕ ਰਹੇ ਸੀ, ਪਰ ਸ਼ੇਰ ਨੂੰ ਕੋਈ ਫਰਕ ਨਾ ਪਿਆ। ਉਹ ਸਿੱਧੇ ਇੱਕ ਕੋਨੇ ਵਿੱਚ ਜਾ ਕੇ ਬੈਠ ਗਿਆ ਤੇ ਤੇਜ਼ ਹਵਾਵਾਂ ਦੀ ਆਵਾਜ਼ ਵਿੱਚ ਕੁਝ ਹੀ ਦੇਰ 'ਚ ਉਸ ਨੂੰ ਗੂੜ੍ਹੀ ਨੀਂਦ ਆ ਗਈ। ਉਹ ਸਮਝ ਰਿਹਾ ਸੀ ਕਿ ਹੁਣ ਉਹ ਤੂਫਾਨ ਤੋਂ ਸੁਰੱਖਿਅਤ ਹੈ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੀ ਕਿਸਮਤ ਉਸ ਨੂੰ ਕਿੱਥੇ ਲੈ ਜਾਣ ਵਾਲੀ ਹੈ। ਉਧਰ ਮੋਹਨ ਘੁਮਿਆਰ ਦੇ ਘਰ ਦੀ ਖਿੜਕੀ ਤੇ ਤੇਜ਼ ਬਾਰਿਸ਼ ਦੀਆਂ ਬੁਛਾਰਾਂ ਪੈਣ ਲੱਗੀਆਂ। ਬਿਜਲੀ ਦੀ ਗੜਗੜਾਹਟ ਤੇ ਤੇਜ਼ ਹਵਾਵਾਂ ਦੀ ਆਵਾਜ਼ ਨੇ ਉਸ ਦੀ ਨੀਂਦ ਖਰਾਬ ਕਰ ਦਿੱਤੀ। ਉੱਠਦੇ ਹੀ ਉਸ ਨੂੰ ਧਿਆਨ ਆਇਆ ਕਿ ਉਸ ਦਾ ਗਧਾ ਤਾਂ ਬਾਹਰ ਦਰਖਤ ਤੇ ਬੰਨ੍ਹਿਆ ਹੋਇਆ ਹੈ। ਉਹ ਵਿਚਾਰਾ ਤਾਂ ਭਿੱਜ ਰਿਹਾ ਹੋਵੇਗਾ। ਮੋਹਨ ਨੂੰ ਆਪਣੇ ਗਧੇ ਦੀ ਚਿੰਤਾ ਸਤਾਉਣ ਲੱਗੀ। ਬਿਨਾਂ ਸਮਾਂ ਗਵਾਏ ਉਹ ਬਾਹਰ ਵੱਲ ਭੱਜਿਆ, ਪਰ ਜਿਵੇਂ ਹੀ ਉਹ ਵਿਹੜੇ ਵਿੱਚ ਪਹੁੰਚਿਆ, ਉਸ ਦਾ ਦਿਲ ਬੈਠ ਗਿਆ, ਕਿਉਂਕਿ ਉੱਥੇ ਕੋਈ ਗਧਾ ਨਹੀਂ ਸੀ। ਗਧੇ ਦੀ ਰੱਸੀ ਮਿੱਟੀ ਵਿੱਚ ਪਈ ਸੀ ਤੇ ਹੁਣ ਇਕੱਲੀ ਝੂਲ ਰਹੀ ਸੀ। ਮੋਹਨ ਹੜਬੜਾ ਗਿਆ, ਲੱਗਦਾ ਹੈ ਗਧਾ ਰੱਸੀ ਤੋੜ ਕੇ ਕਿਤੇ ਬਾਰਿਸ਼ ਵਿੱਚ ਭਿੱਜਣ ਚਲਾ ਗਿਆ ਹੈ, ਪਰ ਜਾਵੇਗਾ ਕਿੱਥੇ? ਉਸਨੇ ਅੰਦਾਜ਼ਾ ਲਗਾਇਆ ਕਿ ਸ਼ਾਇਦ ਗਧਾ ਕਿਸੇ ਝੌਂਪੜੀ ਵਿੱਚ ਲੁਕਿਆ ਹੋਵੇਗਾ। ਇਹ ਸੋਚਦੇ ਹੋਏ ਉਹ ਆਪਣੇ ਕੱਪੜੇ ਭਿੱਜਣ ਦੀ ਪਰਵਾਹ ਕੀਤੇ ਬਿਨਾਂ ਜੰਗਲ ਵੱਲ ਭੱਜਿਆ। ਮੀਂਹ ਬਹੁਤ ਤੇਜ਼ ਹੋ ਚੁੱਕਿਆ ਸੀ, ਰਸਤਾ ਚਿੱਕੜ ਨਾਲ ਭਰਿਆ ਹੋਇਆ ਸੀ, ਪਰ ਮੋਹਨ ਨੂੰ ਬਸ ਆਪਣੇ ਗਧੇ ਦੀ ਫਿਕਰ ਸੀ। ਉਹ ਇੱਕ ਝੌਂਪੜੀ ਤੋਂ ਦੂਜੀ ਝੌਂਪੜੀ ਕੋਲ ਜਾਂਦਾ, ਪਰ ਉਸ ਦਾ ਗਧਾ ਕਿਤੇ ਨਾ ਦਿਖਿਆ। ਕਾਫੀ ਦੇਰ ਭਟਕਣ ਤੋਂ ਬਾਅਦ ਉਸ ਨੂੰ ਬਸਤੀ ਤੋਂ ਦੂਰ ਇੱਕ ਪੁਰਾਣੀ ਵੀਰਾਨ ਝੌਂਪੜੀ ਨਜ਼ਰ ਆਈ। ਅਸਮਾਨ ਵਿੱਚ ਬਿਜਲੀ ਕੜਕ ਰਹੀ ਸੀ ਤੇ ਉਸ ਨੂੰ ਉਸੇ ਰੋਸ਼ਨੀ ਵਿੱਚ ਝੌਂਪੜੀ ਦੇ ਦਰਵਾਜ਼ੇ ਤੇ ਕੋਈ ਵੱਡਾ ਸਾਰਾ ਜਾਨਵਰ ਪਿਆ ਦਿਖਿਆ। ਮੋਹਨ ਨੇ ਖੁਸ਼ੀ ਨਾਲ ਕਿਹਾ, "ਮਿਲ ਗਿਆ ਓਏ, ਮਿਲ ਗਿਆ। ਇੱਥੇ ਪਿਆ ਹੈ ਬੇਵਕੂਫ, ਮਜ਼ੇ ਨਾਲ ਆਰਾਮ ਫਰਮਾ ਰਿਹਾ ਹੈ ਤੇ ਮੈਂ ਜੰਗਲ ਦੀ ਮਿੱਟੀ ਛਾਣ ਰਿਹਾ ਹਾਂ।" ਉਹ ਗੁੱਸੇ 'ਚ ਉਬਲ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਉਸ ਦਾ ਗਧਾ ਨਹੀਂ, ਬਲਕਿ ਉਹ ਖੁੰਖਾਰ ਸ਼ੇਰ ਹੈ, ਜੋ ਤੂਫਾਨ ਤੋਂ ਬਚਣ ਲਈ ਇਸ ਝੌਂਪੜੀ ਵਿੱਚ ਆ ਲੁਕਿਆ ਹੈ। ਹਨੇਰੇ ਤੇ ਬਾਰਿਸ਼ ਦੀ ਵਜ੍ਹਾ ਨਾਲ ਮੋਹਨ ਨੂੰ ਉਹਨਾਂ ਵਿੱਚ ਫਰਕ ਸਮਝ ਨਾ ਆਇਆ ਤੇ ਬਿਨਾਂ ਕੁਝ ਸੋਚੇ ਸਮਝੇ ਉਸਨੇ ਉਸ ਗਧੇ ਦੇ ਸਿਰ ਤੇ ਪਿੱਠ ਤੇ ਦੋ ਚਾਰ ਥੱਪੜ ਮਾਰ ਦਿੱਤੇ ਤੇ ਕਿਹਾ, "ਤੇਰੀ ਇੰਨੀ ਹਿੰਮਤ, ਤੂੰ ਕਿਵੇਂ ਭੱਜਿਆ? ਕਿਵੇਂ ਰੱਸੀ ਤੋੜ ਕੇ ਇੱਥੇ ਚਲਾ ਆਇਆ? ਖੈਰ, ਅੱਜ ਤੇਰਾ ਇਲਾਜ ਕਰ ਦਿੰਨਾ ਹਾਂ।" ਇੰਨਾ ਕਹਿ ਕੇ ਉਹ ਝੱਟ ਦੇਣੇ ਸ਼ੇਰ ਦੀ ਪਿੱਠ ਤੇ ਚੜ੍ਹ ਗਿਆ ਤੇ ਗਧੇ ਦੀ ਰੱਸੀ ਨੂੰ ਕੱਸ ਕੇ ਫੜ ਲਿਆ। "ਹੁਣ ਭੱਜ ਕੇ ਦਿਖਾ," ਮੋਹਨ ਗੁੱਸੇ ਵਿੱਚ ਦਹਾੜਿਆ।
ਵਿਚਾਰਾ ਸ਼ੇਰ, ਜੋ ਹਾਲੇ ਤੱਕ ਗੂੜ੍ਹੀ ਨੀਂਦ ਵਿੱਚ ਸੀ, ਅਚਾਨਕ ਥੱਪੜ ਤੇ ਇਨਸਾਨੀ ਆਵਾਜ਼ ਨਾਲ ਹੜਬੜਾ ਗਿਆ। ਉਸ ਨੂੰ ਕੁਝ ਸਮਝ ਨਾ ਆਇਆ ਕਿ ਇਹ ਕੌਣ ਹੈ ਤੇ ਮੇਰੀ ਪਿੱਠ ਤੇ ਚੜ੍ਹ ਕੇ ਕੀ ਕਰ ਰਿਹਾ ਹੈ। ਪਰ ਜਿਵੇਂ-ਜਿਵੇਂ ਆਵਾਜ਼ ਤੇਜ਼ ਹੁੰਦੀ ਗਈ, ਉਸ ਦਾ ਦਿਲ ਡਰ ਨਾਲ ਕੰਬ ਉੱਠਿਆ। ਲੱਗਦਾ ਹੈ ਇਹ ਇਨਸਾਨ ਬਹੁਤ ਖਤਰਨਾਕ ਹੈ, ਸ਼ੇਰ ਨੇ ਸੋਚਿਆ। ਜੇਕਰ ਮੈਂ ਇਸ ਦਾ ਕਿਹਾ ਨਾ ਮੰਨਿਆ ਤਾਂ ਇਹ ਸੱਚੀ ਮੈਨੂੰ ਮਾਰ ਹੀ ਦੇਵੇਗਾ। ਹੁਣ ਡਰਦੇ ਮਾਰੇ ਉਸਨੇ ਹਿਲਣਾ-ਡੁੱਲਣਾ ਵੀ ਛੱਡ ਦਿੱਤਾ ਤੇ ਜਿਵੇਂ ਮੋਹਨ ਉਸ ਨੂੰ ਰੱਸੀ ਨਾਲ ਖਿੱਚਦਾ ਗਿਆ, ਉਹ ਚੁੱਪਚਾਪ ਚੱਲਦਾ ਗਿਆ। ਹਨੇਰੀ ਤੂਫਾਨ ਹਲੇ ਵੀ ਜਾਰੀ ਸੀ। ਮੋਹਨ ਨੇ ਉਸ ਗਧੇ ਨੂੰ ਆਪਣੇ ਘਰ ਲਿਜਾ ਕੇ ਵਿਹੜੇ 'ਚ ਇੱਕ ਦਰਖਤ ਨਾਲ ਕੱਸ ਕੇ ਬੰਨ੍ਹ ਦਿੱਤਾ। ਉਸ ਦੇ ਮਨ ਵਿੱਚ ਸੰਤੋਸ਼ ਸੀ ਕਿ ਉਹ ਆਪਣੇ ਗਧੇ ਨੂੰ ਲੱਭ ਲਿਆਇਆ ਹੈ ਤੇ ਉਧਰ ਸ਼ੇਰ ਹਾਲੇ ਵੀ ਥਰ-ਥਰ ਕੰਬ ਰਿਹਾ ਸੀ ਤੇ ਸੋਚ ਰਿਹਾ ਸੀ, ਇਹ ਮੈਂ ਕਿਸ ਮੁਸੀਬਤ ਵਿੱਚ ਫਸ ਗਿਆ। ਅੱਧੀ ਰਾਤ ਬੀਤ ਚੁੱਕੀ ਸੀ। ਠੰਡੀ ਹਵਾ ਹੁਣ ਹੋਰ ਵੀ ਤੇਜ਼ ਹੋਣ ਲੱਗੀ ਸੀ। ਮੋਹਨ ਦਿਨ ਭਰ ਦੀ ਮਿਹਨਤ ਤੇ ਬਾਰਿਸ਼ ਦੀ ਭੱਜ-ਨੱਸ ਨਾਲ ਬੇਹੱਦ ਥੱਕ ਚੁੱਕਿਆ ਸੀ। ਉਸਨੇ ਆਪਣੇ ਗਧੇ, ਜੋ ਅਸਲ ਵਿੱਚ ਸ਼ੇਰ ਸੀ, ਨੂੰ ਵਿਹੜੇ ਦੇ ਦਰਖਤ ਨਾਲ ਚੰਗੀ ਤਰ੍ਹਾਂ ਰੱਸੀ ਨਾਲ ਬੰਨ੍ਹ ਦਿੱਤਾ। ਇੱਕ ਨਜ਼ਰ ਮਾਰੀ ਤੇ ਫਿਰ ਚੈਨ ਦੀ ਸਾਹ ਲੈ ਕੇ ਅੰਦਰ ਜਾ ਕੇ ਸੌਂ ਗਿਆ। ਉਧਰ ਸਵੇਰ ਹੁੰਦੇ ਹੀ ਸੂਰਜ ਦੀ ਹਲਕੀ ਰੋਸ਼ਨੀ ਬਸਤੀ ਤੇ ਉਤਰਨ ਲੱਗੀ। ਪੰਛੀਆਂ ਦੀ ਚਹਿਚਹਾਟ ਤੇ ਚਹਿਲ-ਪਹਿਲ ਨਾਲ ਪਿੰਡ ਦੀ ਰੌਣਕ ਵਾਪਸ ਆ ਗਈ। ਲੋਕ ਹੌਲੀ-ਹੌਲੀ ਆਪਣੇ ਘਰਾਂ ਤੋਂ ਨਿਕਲਣ ਲੱਗੇ। ਕੋਈ ਖੇਤ ਨੂੰ ਜਾ ਰਿਹਾ ਸੀ, ਕੋਈ ਬਾਜ਼ਾਰ ਵੱਲ। ਕੁਝ ਲੋਕਾਂ ਦੀ ਨਜ਼ਰ ਮੋਹਨ ਘੁਮਿਆਰ ਦੇ ਵਿਹੜੇ ਵੱਲ ਸੀ। ਉਹ ਹੈਰਾਨ ਸੀ ਤੇ ਇਹ ਸਭ ਦੇਖ ਰਹੇ ਸੀ। ਇੱਕ ਆਦਮੀ ਨੇ ਹੌਲੀ ਦੇਣੇ ਕਿਹਾ, ਦਰਖਤ ਨਾਲ ਬੰਨ੍ਹਿਆ ਹੋਇਆ ਜਾਨਵਰ ਕੋਈ ਗਧਾ ਨਹੀਂ, ਉਹ ਤਾਂ ਉਹੀ ਭਿਆਨਕ ਸ਼ੇਰ ਹੈ ਜਿਸਨੇ ਪਿੰਡ ਦੀ ਨੱਕ ਵਿੱਚ ਦਮ ਕਰ ਰੱਖਿਆ ਹੈ। ਦੇਖਦੇ ਹੀ ਦੇਖਦੇ ਚਾਰੇ ਪਾਸੇ ਹਲਚਲ ਮਚ ਗਈ। ਇਹ ਸ਼ੇਰ ਹੈ, ਬੰਨ੍ਹਿਆ ਹੋਇਆ ਹੈ, ਇਹ ਕਿਵੇਂ ਹੋ ਸਕਦਾ ਹੈ? ਕਿਸਨੇ ਇਸ ਨੂੰ ਫੜਿਆ? ਲੋਕ ਇੱਕ ਦੂਜੇ ਨੂੰ ਹੈਰਾਨੀ ਨਾਲ ਪੁੱਛਣ ਲੱਗੇ। ਕੁਝ ਹੀ ਦੇਰ ਵਿੱਚ ਇਹ ਖਬਰ ਅੱਗ ਦੀ ਤਰ੍ਹਾਂ ਪੂਰੇ ਪਿੰਡ ਵਿੱਚ ਫੈਲ ਗਈ। ਮੋਹਨ ਘੁਮਿਆਰ ਨੇ ਖੁੰਖਾਰ ਸ਼ੇਰ ਨੂੰ ਜਿੰਦਾ ਫੜ ਲਿਆ ਹੈ। ਪਿੰਡ ਵਾਲੇ ਭੱਜ-ਭੱਜ ਕੇ ਮੋਹਨ ਦੇ ਘਰ ਆਉਣ ਲੱਗੇ। ਬੱਚੇ, ਬੁੱਢੇ, ਜਵਾਨ ਸਾਰਿਆਂ ਦੀਆਂ ਅੱਖਾਂ ਵਿੱਚ ਹੈਰਾਨੀ ਸੀ ਤੇ ਦਿਲਾਂ ਵਿੱਚ ਮੋਹਨ ਦੀ ਹਿੰਮਤ ਦੀ ਸਲਾਹੁਤਾ। ਫਿਰ ਤਾਰੀਫ਼ ਦੀ ਬੌਛਾਰ ਕਰਨ ਲੱਗੇ। ਮੋਹਨ ਭਰਾ, ਤੂੰ ਸੱਚੀ ਵੀਰ ਨਿਕਲਿਆ। ਜਿਸ ਸ਼ੇਰ ਨੇ ਸਾਡੀਆਂ ਬੱਕਰੀਆਂ, ਮੱਝਾਂ ਖਾ ਲਈਆਂ, ਅੱਜ ਉਹ ਉਸੇ ਦੇ ਵਿਹੜੇ ਵਿੱਚ ਬੰਨ੍ਹਿਆ ਬੈਠਾ ਹੈ। ਮੋਹਨ ਹਾਲੇ ਤੱਕ ਇਸ ਸਭ ਕੁਝ ਤੋਂ ਅਣਜਾਣ ਸੀ। ਉਹ ਅੱਖਾਂ ਮਲਦਾ ਹੋਇਆ ਬਾਹਰ ਆਇਆ ਤੇ ਦੇਖਿਆ ਲੋਕਾਂ ਦੀ ਭੀੜ ਉਸਦੇ ਵਿਹੜੇ ਵਿੱਚ ਲੱਗੀ ਹੋਈ ਹੈ ਤੇ ਸਾਰੇ ਪਾਸੇ ਉਸ ਦੀ ਤਾਰੀਫ਼ ਹੋ ਰਹੀ ਹੈ। ਉਸਨੇ ਭੋਲੇਪਣ ਵਿੱਚ ਕਿਹਾ, ਵੀਰੋ, ਮੈਂ ਤਾਂ ਕੁਝ ਨਹੀਂ ਕੀਤਾ, ਬਸ ਆਪਣਾ ਗਧਾ ਲੱਭ ਕੇ ਲਿਆਇਆ ਹਾਂ। ਪਰ ਜਦ ਉਸਨੇ ਦਰਖਤ ਵੱਲ ਦੇਖਿਆ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਹੇ ਭਗਵਾਨ, ਇਹ ਗਧਾ ਨਹੀਂ, ਇਹ ਤਾਂ ਸ਼ੇਰ ਹੈ। ਉਸਦੇ ਹੱਥ ਪੈਰ ਕੰਬਣ ਲੱਗੇ, ਪਰ ਫਿਰ ਖੁਦ ਨੂੰ ਸੰਭਾਲ ਲਿਆ।
ਉਧਰ ਰਾਜ ਦਾ ਰਾਜਾ ਵਰਿੰਦਰ ਸਿੰਘ ਅੱਜਕੱਲ੍ਹ ਬਹੁਤ ਪਰੇਸ਼ਾਨੀ ਵਿੱਚ ਸੀ। ਗੁਆਂਢੀ ਰਾਜ ਦੇ ਰਾਜਾ ਭੈਰਵ ਨਾਥ ਦੀ ਫੌਜ ਵਾਰ-ਵਾਰ ਹਮਲਾ ਕਰ ਰਹੀ ਸੀ। ਲੜਾਈ ਸ਼ੁਰੂ ਹੋ ਚੁੱਕੀ ਸੀ। ਹਾਲਾਂਕਿ ਰਾਜਾ ਦੀ ਸੈਨਾ ਨਿਡਰ ਤੇ ਬਹਾਦਰ ਸੀ, ਪਰ ਦੁਸ਼ਮਣ ਦੀ ਗਿਣਤੀ ਬਹੁਤ ਜ਼ਿਆਦਾ ਸੀ। ਰਾਜਾ ਨੂੰ ਇੱਕ ਇਹੋ ਜਿਹੇ ਸੈਨਾਪਤੀ ਦੀ ਜ਼ਰੂਰਤ ਸੀ ਜੋ ਸਿਰਫ ਯੁੱਧ ਕਰਨਾ ਹੀ ਨਹੀਂ, ਬਲਕਿ ਪੂਰੇ ਦਲ ਦੀ ਅਗਵਾਈ ਕਰ ਸਕੇ, ਜੋ ਦੁਸ਼ਮਣ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵੇ ਕਿ ਉਹ ਦੁਬਾਰਾ ਅੱਖ ਚੁੱਕਣ ਦੀ ਹਿੰਮਤ ਨਾ ਕਰੇ। ਰਾਜਾ ਨੇ ਉਸੇ ਵੇਲੇ ਮੰਤਰੀਆਂ ਤੇ ਪ੍ਰਮੁੱਖ ਸੈਨਾਪਤੀਆਂ ਨੂੰ ਦਰਬਾਰ ਵਿੱਚ ਬੁਲਾਇਆ ਤੇ ਰਣਨੀਤੀ ਬਣਾਉਣ ਦੀ ਚਰਚਾ ਹੋਣ ਲੱਗੀ। ਕੌਣ ਹੈ ਉਹ ਯੋਧਾ ਜੋ ਸਾਨੂੰ ਜਿੱਤ ਦਿਵਾ ਸਕਦਾ ਹੈ? ਰਾਜਾ ਨੇ ਡੂੰਘੀ ਚਿੰਤਾ ਨਾਲ ਪੁੱਛਿਆ। ਉਸ ਸਮੇਂ ਇੱਕ ਸੈਨਿਕ ਰਾਜਪਾਲ ਜੋਸ਼ ਨਾਲ ਖੜ੍ਹਾ ਹੋ ਕੇ ਬੋਲਿਆ, ਮਹਾਰਾਜ, ਸਾਨੂੰ ਬਾਹਰ ਕਿਤੇ ਵੀਰ ਦੀ ਭਾਲ ਕਰਨ ਦੀ ਜ਼ਰੂਰਤ ਨਹੀਂ ਹੈ। ਸਾਨੂੰ ਆਪਣੇ ਰਾਜ ਵਿੱਚ ਹੀ ਇੱਕ ਅਸਧਾਰਨ ਵੀਰ ਮਿਲ ਗਿਆ ਹੈ। ਰਾਜਾ ਨੇ ਹੈਰਾਨ ਹੋ ਕੇ ਪੁੱਛਿਆ, ਕੌਣ ਹੈ ਉਹ? ਤਾਂ ਰਾਜਪਾਲ ਬੋਲਿਆ, ਮਹਾਰਾਜ, ਉਹ ਹੈ ਮੋਹਨ ਘੁਮਿਆਰ, ਉਹੀ ਵਿਅਕਤੀ ਜਿਸਨੇ ਇਕੱਲੇ ਬਿਨਾਂ ਕਿਸੇ ਹਥਿਆਰਾਂ ਦੇ ਇੱਕ ਜਿਉਂਦੇ ਸ਼ੇਰ ਨੂੰ ਰੱਸੀ ਨਾਲ ਬੰਨ੍ਹ ਕੇ ਆਪਣੇ ਵਿਹੜੇ ਵਿੱਚ ਲਿਆਂਦਾ ਹੈ ਤੇ ਖੜ੍ਹਾ ਕਰ ਲਿਆ ਹੈ। ਇਹ ਸੁਣ ਦਰਬਾਰ ਵਿੱਚ ਸੰਨਾਟਾ ਛਾ ਗਿਆ। ਫਿਰ ਸਾਰਿਆਂ ਦੀਆਂ ਨਜ਼ਰਾਂ ਰਾਜਾ ਵੱਲ ਟਿਕ ਗਈਆਂ। ਦੋਸਤੋ, ਜਿਵੇਂ ਹੀ ਰਾਜਾ ਵਰਿੰਦਰ ਸਿੰਘ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਮੋਹਨ ਘੁਮਿਆਰ ਸੱਚੀ ਬਹਾਦਰ ਤੇ ਵਿਲੱਖਣ ਹੈ, ਉਸਨੇ ਦੇਰ ਨਾ ਕਰਦੇ ਹੋਏ ਇੱਕ ਸੰਦੇਸ਼ ਵਾਹਕ ਨੂੰ ਮੋਹਨ ਦੇ ਘਰ ਭੇਜਿਆ। ਸੁਨੇਹੇ ਵਿੱਚ ਸਾਫ਼ ਲਿਖਿਆ ਸੀ ਕਿ ਮੋਹਨ, ਤੂੰ ਇਸੇ ਵੇਲੇ ਦਰਬਾਰ ਵਿੱਚ ਆ ਜਾ, ਉਸ ਨੂੰ ਸੈਨਾ ਦਾ ਸੈਨਾਪਤੀ ਬਣਾਇਆ ਜਾ ਰਿਹਾ ਹੈ। ਇਹ ਖਬਰ ਸੁਣਦੇ ਹੀ ਮੋਹਨ ਦੇ ਤਾਂ ਹੋਸ਼ ਹੀ ਉੱਡ ਗਏ। ਉਸਨੇ ਅਚੰਭੇ ਵਿੱਚ ਆਪਣੀ ਪਤਨੀ ਕੌਸ਼ੱਲਿਆ ਵੱਲ ਦੇਖਿਆ ਤੇ ਕਿਹਾ, ਮੈਨੂੰ ਤਾਂ ਅੱਜ ਤੱਕ ਢੰਗ ਨਾਲ ਘੋੜੇ ਤੇ ਬੈਠਣਾ ਨਹੀਂ ਆਉਂਦਾ ਤੇ ਹੁਣ ਮੈਨੂੰ ਸੈਨਾ ਦੀ ਕਮਾਨ ਸੌਂਪ ਦਿੱਤੀ ਜਾਵੇਗੀ। ਉਸ ਨੂੰ ਲੱਗਿਆ ਜਿਵੇਂ ਇਹ ਸਭ ਕੋਈ ਮਜ਼ਾਕ ਹੈ, ਪਰ ਜਦ ਉਸ ਨੂੰ ਪਤਾ ਲੱਗਿਆ ਕਿ ਇਹ ਸੱਚਮੁੱਚ ਰਾਜਾ ਦਾ ਆਦੇਸ਼ ਹੈ, ਤਾਂ ਉਹ ਅਣਮਨੇ ਮਨ ਨਾਲ ਤਿਆਰ ਹੋਇਆ ਤੇ ਭਾਰੀ ਕਦਮਾਂ ਨਾਲ ਮਹਿਲ ਵੱਲ ਚੱਲ ਪਿਆ। ਮਹਿਲ ਪਹੁੰਚਦੇ ਹੀ ਰਾਜਾ ਨੇ ਉਸ ਦਾ ਸਵਾਗਤ ਕੀਤਾ। ਉਸ ਦੇ ਲਈ ਆਸਣ ਲਗਾਇਆ ਗਿਆ, ਖਾਣ ਪੀਣ ਦੇ ਵਧੀਆ ਪਕਵਾਨ ਪੇਸ਼ ਕੀਤੇ ਗਏ ਤੇ ਉਸ ਨੂੰ ਪੂਰਾ ਸਨਮਾਨ ਦਿੱਤਾ ਗਿਆ। ਰਾਜਾ ਨੇ ਮੁਸਕਰਾਉਂਦੇ ਹੋਏ ਕਿਹਾ, ਸੈਨਾਪਤੀ ਮੋਹਨ, ਕੱਲ੍ਹ ਦਰਬਾਰ ਵਿੱਚ ਫਿਰ ਆਉਣਾ, ਤੇਰੇ ਸਾਹਮਣੇ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਰੱਖੀ ਜਾਵੇਗੀ। ਇਹ ਸੁਣ ਮੋਹਨ ਦੇ ਪਸੀਨੇ ਛੁੱਟਣ ਲੱਗੇ। ਹੇ ਭਗਵਾਨ, ਇਹ ਸਭ ਮੇਰੇ ਨਾਲ ਕੀ ਹੋ ਰਿਹਾ ਹੈ? ਮੈਂ ਤਾਂ ਇੱਕ ਸਧਾਰਨ ਘੁਮਿਆਰ ਹਾਂ, ਨਾ ਤਾਂ ਤਲਵਾਰ ਚਲਾਉਣੀ ਆਉਂਦੀ ਹੈ, ਨਾ ਘੋੜਸਵਾਰੀ, ਨਾ ਯੁੱਧ ਦੀ ਰਣਨੀਤੀ। ਇਹ ਸਭ ਉਸ ਸ਼ੇਰ ਦੀ ਵਜ੍ਹਾ ਨਾਲ ਹੋਇਆ ਹੈ। ਘਰ ਵਾਪਸ ਆਉਂਦੇ ਹੀ ਉਸਨੇ ਵਿਹੜੇ ਵਿੱਚ ਬੰਨੇ ਸ਼ੇਰ, ਜਿਸ ਨੂੰ ਪਹਿਲਾਂ ਉਹ ਗਧਾ ਸਮਝਦਾ ਸੀ, ਉਸ ਵੱਲ ਗੁੱਸੇ ਨਾਲ ਦੇਖਿਆ ਤੇ ਬੋਲਿਆ, ਸਾਰਾ ਝਮੇਲਾ ਤੇਰੇ ਕਰਕੇ ਹੋਇਆ ਹੈ। ਜੇਕਰ ਤੂੰ ਗਧਾ ਬਣਿਆ ਰਹਿੰਦਾ ਤਾਂ ਮੈਂ ਅੱਜ ਵੀ ਆਪਣੀ ਚਾਕ ਤੇ ਮਿੱਟੀ ਦੇ ਭਾਂਡੇ ਬਣਾ ਰਿਹਾ ਹੁੰਦਾ।
ਘਰ ਵਾਲੀ ਕੌਸ਼ਲਿਆ ਇਹ ਸੁਣ ਕੇ ਹੱਸ ਪਈ। ਉਸਨੇ ਬੜੇ ਪਿਆਰ ਨਾਲ ਮੋਹਨ ਨੂੰ ਕਿਹਾ, ਸ਼ੇਰ ਨੂੰ ਦੋਸ਼ ਨਾ ਦਿਓ। ਇਹ ਸਭ ਤੁਹਾਡੀ ਕਿਸਮਤ ਵਿੱਚ ਹੈ। ਭਗਵਾਨ ਨੇ ਤੁਹਾਨੂੰ ਇੱਕ ਨਵੀਂ ਰਾਹ ਦਿੱਤੀ ਹੈ। ਹੋ ਸਕਦਾ ਹੈ ਇਹ ਤੁਹਾਡਾ ਅਸਲੀ ਉਦੇਸ਼ ਹੋਵੇ। ਹੁਣ ਡਰੋ ਨਾ, ਹਿੰਮਤ ਰੱਖੋ। ਈਸ਼ਵਰ ਤੁਹਾਡੇ ਨਾਲ ਹੈ। ਮੋਹਨ ਸੋਚਾਂ ਵਿੱਚ ਪੈ ਗਿਆ ਤੇ ਸੋਚਿਆ, ਹੁਣ ਜੇਕਰ ਇਹ ਜ਼ਿੰਮੇਵਾਰੀ ਮਿਲ ਹੀ ਗਈ ਹੈ ਤਾਂ ਇਸ ਨੂੰ ਨਿਭਾਉਣਾ ਹੀ ਪਵੇਗਾ। ਇਸ ਤੋਂ ਭੱਜਣਾ ਕਾਇਰਤਾ ਹੋਵੇਗੀ। ਅਗਲੀ ਸਵੇਰ ਮੋਹਨ ਤੇ ਉਸ ਦੀ ਘਰਵਾਲੀ ਦੋਨੋਂ ਸ਼ਾਹੀ ਮਹਿਲ ਪਹੁੰਚ ਗਏ। ਰਾਜਾ ਨੇ ਫਿਰ ਉਸ ਦਾ ਸਵਾਗਤ ਕੀਤਾ ਤੇ ਕਿਹਾ, ਸੈਨਾਪਤੀ ਮੋਹਨ, ਸਾਡੇ ਗੁਆਂਢੀ ਰਾਜਾ ਭੈਰਵਨਾਥ ਦੀ ਸੈਨਾ ਕੱਲ੍ਹ ਸਵੇਰੇ ਸਾਡੀ ਧਰਤੀ ਤੇ ਹਮਲਾ ਕਰਨ ਵਾਲੀ ਹੈ। ਉਹ ਕਈ ਵਾਰ ਹਮਲਾ ਕਰ ਚੁੱਕੇ ਹਨ, ਪਰ ਹੁਣ ਉਹ ਪੂਰੀ ਤਿਆਰੀ ਨਾਲ ਆ ਰਹੇ ਹਨ। ਸਾਡੀ ਸੈਨਾ ਵੀ ਤਿਆਰ ਹੈ, ਪਰ ਸਾਨੂੰ ਇੱਕ ਇਹੋ ਜਿਹੇ ਨੇਤਾ ਦੀ ਜ਼ਰੂਰਤ ਹੈ ਜੋ ਉਹਨਾਂ ਨੂੰ ਪ੍ਰੇਰਨਾ ਦੇ ਸਕੇ ਤੇ ਯੁੱਧ ਵਿੱਚ ਜਿੱਤ ਦਿਵਾ ਸਕੇ। ਰਾਜਾ ਨੇ ਮੋਹਨ ਤੋਂ ਉਸ ਦੀ ਪਤਨੀ ਦੇ ਰਹਿਣ ਲਈ ਮਹਿਲ ਦੇ ਅੰਦਰ ਹੀ ਸੋਹਣਾ ਜਿਹਾ ਕਮਰਾ ਤਿਆਰ ਕਰਵਾ ਦਿੱਤਾ। ਨਾਲ ਹੀ ਅਸਤਬਲ ਵਿੱਚ ਇੱਕ ਮਜ਼ਬੂਤ ਤੇ ਤੇਜ਼ ਕਾਲਾ ਘੋੜਾ ਵੀ ਤਿਆਰ ਕਰਵਾ ਦਿੱਤਾ, ਜੋ ਯੁੱਧ ਭੂਮੀ ਵਿੱਚ ਮੋਹਨ ਨੂੰ ਲੈ ਕੇ ਜਾਣ ਵਾਲਾ ਸੀ। ਮੋਹਨ ਉਸ ਰਾਤ ਸੌ ਨਹੀਂ ਸਕਿਆ। ਉਸ ਦੀਆਂ ਅੱਖਾਂ ਦੇ ਸਾਹਮਣੇ ਸਿਰਫ ਇੱਕ ਹੀ ਡਰ ਘੁੰਮ ਰਿਹਾ ਸੀ ਕਿ ਜੇਕਰ ਮੈਂ ਘੋੜੇ ਤੋਂ ਡਿੱਗ ਗਿਆ ਤਾਂ ਲੋਕ ਕੀ ਕਹਿਣਗੇ। ਸਵੇਰੇ ਸਵੇਰੇ ਉਹ ਆਪਣੀ ਪਤਨੀ ਨੂੰ ਉਠਾ ਕੇ ਅਸਤਬਲ ਵੱਲ ਲੈ ਕੇ ਚਲਾ ਗਿਆ। ਅਸਤਬਲ ਵਿੱਚ ਖੜ੍ਹਾ ਕਾਲਾ ਘੋੜਾ ਦੇਖਣ ਵਿੱਚ ਬਹੁਤ ਤਾਕਤਵਰ ਸੀ। ਮੋਹਨ ਉਸ ਨੂੰ ਦੇਖ ਕੇ ਹੋਰ ਡਰ ਗਿਆ। ਇਹ ਤਾਂ ਬਹੁਤ ਉੱਚਾ ਹੈ, ਮੈਂ ਇਸ 'ਤੇ ਚੜ੍ਹਾਂਗਾ ਕਿਵੇਂ? ਉਸ ਦੀ ਪਤਨੀ ਕੌਸ਼ਲਿਆ ਨੇ ਕਿਹਾ, ਕੋਈ ਮੇਜ਼ ਜਾਂ ਚੌਂਕੀ ਘੋੜੇ ਦੇ ਨਾਲ ਰੱਖ ਦਿਓ। ਪਹਿਲਾਂ ਉਸ 'ਤੇ ਚੜ੍ਹੋ, ਫਿਰ ਘੋੜੇ ਦੀ ਪਿੱਠ 'ਤੇ ਹੌਲੀ-ਹੌਲੀ ਸੰਤੁਲਨ ਬਣਾ ਲਵੋ। ਮੋਹਨ ਨੇ ਉਸ ਤਰ੍ਹਾਂ ਹੀ ਕੀਤਾ। ਬੜੀ ਮੁਸ਼ਕਲ ਨਾਲ ਹਿੰਮਤ ਜੁਟਾ ਕੇ ਉਹ ਮੇਜ਼ 'ਤੇ ਚੜ੍ਹਿਆ ਤੇ ਫਿਰ ਹੌਲੀ-ਹੌਲੀ ਕਿਸੇ ਤਰ੍ਹਾਂ ਘੋੜੇ ਦੀ ਪਿੱਠ ਤੱਕ ਪਹੁੰਚ ਗਿਆ। ਪਰ ਉਸ ਦੀ ਹਾਲਤ ਇਹੋ ਜਿਹੀ ਸੀ ਜਿਵੇਂ ਕੋਈ ਪਹਾੜ ਦੀ ਚੋਟੀ 'ਤੇ ਖੜ੍ਹਾ ਹੋਵੇ ਤੇ ਹੇਠਾਂ ਦੇਖਣ ਤੋਂ ਉਸ ਨੂੰ ਡਰ ਲੱਗ ਰਿਹਾ ਸੀ। ਉਸ ਦਾ ਦਿਲ ਤੇਜ਼-ਤੇਜ਼ ਧੜਕਣ ਲੱਗਿਆ। ਉਸਨੇ ਕੰਬਦੀ ਆਵਾਜ਼ ਵਿੱਚ ਆਪਣੀ ਪਤਨੀ ਨੂੰ ਕਿਹਾ, ਕੌਸ਼ਲਿਆ, ਮੇਰੇ ਦੋਨੋਂ ਪੈਰ ਰਕਾਬ ਵਿੱਚ ਕੱਸ ਕੇ ਬੰਨ੍ਹ ਦੇ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਚਲਦੇ-ਚਲਦੇ ਥੱਲੇ ਡਿੱਗ ਪਵਾਂ। ਪਤਨੀ ਨੇ ਤੁਰੰਤ ਇੱਕ ਮਜ਼ਬੂਤ ਰੱਸੀ ਲੱਭੀ ਤੇ ਉਸ ਦੇ ਦੋਨੋਂ ਪੈਰਾਂ ਨੂੰ ਰਕਾਬ ਨਾਲ ਇਸ ਤਰ੍ਹਾਂ ਬੰਨ੍ਹ ਦਿੱਤਾ ਕਿ ਹਿੱਲ-ਡੁੱਲ ਵੀ ਨਾ ਸਕੇ। ਪਰ ਮੋਹਨ ਨੂੰ ਹਾਲੇ ਵੀ ਚੈਨ ਨਹੀਂ ਸੀ। ਉਸਨੇ ਕਿਹਾ, ਹੁਣ ਉਹ ਰੱਸੀ ਘੋੜੇ ਦੇ ਨਾਲ ਥੱਲੋਂ ਕੱਢ ਕੇ ਦੋਨਾਂ ਰਕਾਬਾਂ ਨੂੰ ਜੋੜ ਦੇ, ਤਾਂ ਜੋ ਸੰਤੁਲਨ ਬਣਿਆ ਰਹੇ। ਮੋਹਨ ਨੇ ਜਿਸ ਤਰ੍ਹਾਂ ਕਿਹਾ, ਕੌਸ਼ਲਿਆ ਨੇ ਉਸ ਤਰ੍ਹਾਂ ਹੀ ਕੀਤਾ। ਫਿਰ ਮੋਹਨ ਨੇ ਇੱਕ ਹੋਰ ਅਜੀਬ ਫਰਮਾਇਸ਼ ਕਰ ਦਿੱਤੀ, ਮੇਰੇ ਹੱਥਾਂ ਨੂੰ ਘੋੜੇ ਨਾਲ ਕੱਸ ਕੇ ਬੰਨ੍ਹ ਦੇ ਤੇ ਮੇਰੀ ਕਮਰ ਨੂੰ ਵੀ ਬੰਨ੍ਹ ਦੇ। ਹੁਣ ਕੋਈ ਖਤਰਾ ਨਹੀਂ ਚੁੱਕਣਾ ਚਾਹੀਦਾ। ਪਤਨੀ ਉਸ ਦੀ ਹਾਲਤ ਦੇਖ ਕੇ ਹੱਸ ਰਹੀ ਸੀ, ਪਰ ਉਸ ਦਾ ਡਰ ਵੀ ਸਮਝ ਰਹੀ ਸੀ। ਜਿਵੇਂ ਹੀ ਉਹ ਮੋਹਨ ਦੇ ਹੱਥਾਂ ਨੂੰ ਘੋੜੇ ਦੀ ਗਰਦਨ ਵੱਲ ਲਿਜਾ ਰਹੀ ਸੀ ਤਾਂ ਘੋੜਾ ਇੱਕਦਮ ਉਛਲ ਪਿਆ ਤੇ ਬੰਨ੍ਹੇ ਹੋਏ ਮੋਹਨ ਨੂੰ ਲੈ ਕੇ ਅਸਤਬਲ ਤੋਂ ਬਿਜਲੀ ਦੀ ਰਫ਼ਤਾਰ ਨਾਲ ਬਾਹਰ ਨਿਕਲ ਗਿਆ। ਹੁਣ ਮੋਹਨ ਦੀ ਹਾਲਤ ਇਹੋ ਜਿਹੀ ਸੀ ਜਿਵੇਂ ਬੋਰੀ ਲਟਕ ਰਹੀ ਹੋਵੇ। ਹੱਥ ਪੈਰ ਬੰਨ੍ਹੇ ਹੋਏ ਸੀ ਤੇ ਸਰੀਰ ਹਵਾ ਵਿੱਚ ਝੂਲ ਰਿਹਾ ਸੀ। ਹੁਣ ਮੋਹਨ ਨੇ ਘੋੜੇ ਦੀ ਗਰਦਨ ਨੂੰ ਕੱਸ ਕੇ ਫੜ ਲਿਆ ਤੇ ਮਨ ਹੀ ਮਨ ਭਗਵਾਨ ਅੱਗੇ ਪ੍ਰਾਰਥਨਾ ਕਰ ਰਿਹਾ ਸੀ ਕਿ ਹੇ ਭਗਵਾਨ, ਤੁਸੀਂ ਮੈਨੂੰ ਇੱਕ ਮਾਮੂਲੀ ਘੁਮਿਆਰ ਤੋਂ ਸੈਨਾਪਤੀ ਬਣਾ ਦਿੱਤਾ ਹੈ। ਹੁਣ ਮੇਰੀ ਜਾਨ ਤੇ ਇੱਜ਼ਤ ਬਚਾਉਣਾ ਵੀ ਤੁਹਾਡੇ ਹੀ ਹੱਥ ਵਿੱਚ ਹੈ। ਕਾਲਾ ਘੋੜਾ ਜਿਵੇਂ ਖੰਭ ਲਗਾ ਕੇ ਭੱਜ ਰਿਹਾ ਸੀ। ਉਸ ਨੇ ਬਸਤੀ ਦੀਆਂ ਗਲੀਆਂ ਵਿੱਚ ਤੂਫਾਨ ਮਚਾ ਦਿੱਤਾ, ਲੱਕੜ ਦੇ ਦਰਵਾਜ਼ੇ ਤੋੜ ਦਿੱਤੇ, ਗਲੀਆਂ 'ਚ ਹਲਚਲ ਮਚਾ ਦਿੱਤੀ ਤੇ ਫਿਰ ਖੁੱਲ੍ਹੇ ਖੇਤਾਂ ਵੱਲ ਭੱਜ ਗਿਆ। ਘੋੜਾ ਉੱਬੜ-ਖਾਬੜ ਰਸਤਿਆਂ ਤੇ ਝਾੜੀਆਂ ਨੂੰ ਪਾਰ ਕਰਦਾ ਹੋਇਆ ਇੱਕ ਨਦੀ ਤੱਕ ਜਾ ਪਹੁੰਚਿਆ। ਮੋਹਨ ਦੀ ਚੀਕ ਨਿਕਲ ਗਈ ਸੀ। ਇਹ ਘੋੜਾ ਨਹੀਂ, ਇਹ ਤਾਂ ਕੋਈ ਤੂਫਾਨ ਹੈ। ਰੱਸੀਆਂ ਦੇ ਸਹਾਰੇ ਉਸ ਦਾ ਸਰੀਰ ਹਿਲਦਾ-ਡੁੱਲਦਾ ਰਿਹਾ, ਪਰ ਉਹ ਡਿੱਗਿਆ ਨਹੀਂ। ਮੋਹਨ ਨੂੰ ਹੁਣ ਸਮਝ ਆਉਣ ਲੱਗਿਆ ਸੀ ਕਿ ਘੋੜਾ ਸਿੱਧਾ ਯੁੱਧ ਭੂਮੀ ਵੱਲ ਹੀ ਭੱਜ ਰਿਹਾ ਹੈ। ਉਹ ਡਰਦੇ ਮਾਰੇ ਚੀਕ ਰਿਹਾ ਸੀ, ਪਰ ਕੋਈ ਉਸ ਦੀ ਸੁਣਨ ਵਾਲਾ ਨਹੀਂ ਸੀ। ਜਿਵੇਂ ਹੀ ਘੋੜਾ ਇੱਕ ਵੱਡੇ ਦਰਖਤ ਦੇ ਕੋਲ ਲੰਘਿਆ ਤਾਂ ਮੋਹਨ ਨੇ ਸੋਚਿਆ, ਸ਼ਾਇਦ ਉਸ ਨੂੰ ਰੋਕਣ ਦਾ ਇਹੀ ਮੌਕਾ ਹੈ। ਉਸ ਨੇ ਝੱਟ ਦੇਣੇ ਦਰਖਤ ਦੀ ਇੱਕ ਮੋਟੀ ਟਾਹਣੀ ਫੜ ਲਈ ਤੇ ਕਿਹਾ, "ਰੁਕ ਜਾ ਤੂਫਾਨੀ ਘੋੜੇ!" ਪਰ ਉਹ ਟਾਹਣੀ ਇੰਨੀ ਜ਼ੋਰ ਨਾਲ ਖਿੱਚੀ ਗਈ ਕਿ ਟੁੱਟ ਕੇ ਮੋਹਨ ਦੇ ਹੱਥ 'ਚ ਆ ਗਈ। ਉੱਧਰ ਦੁਸ਼ਮਣ ਦੇ ਕੈਂਪ ਦੇ ਬਾਹਰ ਇੱਕ ਸੈਨਿਕ ਇਸ ਪੂਰੇ ਨਜ਼ਾਰੇ ਨੂੰ ਦੇਖ ਰਿਹਾ ਸੀ। ਉਸਨੇ ਦੇਖਿਆ ਕਿ ਇਹ ਤਾਂ ਉਹੀ ਸੈਨਾਪਤੀ ਹੈ ਜਿਸਨੇ ਸ਼ੇਰ ਨੂੰ ਜ਼ਿੰਦਾ ਫੜ ਲਿਆ ਸੀ ਤੇ ਹੁਣ ਇਹ ਦਰੱਖਤਾਂ ਦੀਆਂ ਟਾਹਣੀਆਂ ਤੋੜਦਾ ਹੋਇਆ ਸਾਡੇ ਵੱਲ ਵਧ ਰਿਹਾ ਹੈ, ਤਾਂ ਉਸ ਦੀ ਰੂਹ ਕੰਬ ਗਈ। ਉਹ ਭੱਜਦਾ ਹੋਇਆ ਕੈਂਪ ਵੱਲ ਆਇਆ ਤੇ ਚੀਕਣ ਲੱਗਿਆ, "ਜਾਨ ਬਚਾਓ, ਇਹ ਕੋਈ ਆਦਮੀ ਨਹੀਂ ਹੈ, ਰਾਖਸ਼ ਹੈ, ਰਾਖਸ਼! ਦੇਖੋ ਕਿਵੇਂ ਦਰੱਖਤਾਂ ਦੀਆਂ ਟਾਹਣੀਆਂ ਨੂੰ ਮਰੋੜ-ਮਰੋੜ ਕੇ ਤੋੜ ਰਿਹਾ ਹੈ ਤੇ ਹੁਣ ਸਾਡੀਆਂ ਹੱਡੀਆਂ ਤੋੜ ਦੇਵੇਗਾ।" ਜਿਵੇਂ ਹੀ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਮੋਹਨ ਦੇ ਪਿੱਛੇ ਪੂਰੀ ਸੈਨਾ ਆਉਂਦੀ ਹੋਈ ਦਿਖੀ। ਇਹ ਦੇਖ ਕੇ ਤਾਂ ਉਸ ਦੀ ਘਬਰਾਹਟ ਹੋਰ ਵਧ ਗਈ ਤੇ ਉਹ ਹੋਰ ਜ਼ੋਰ ਦੀ ਚੀਕਣ ਲੱਗਿਆ, "ਭੱਜੋ, ਇਹ ਜ਼ਿੰਦਾ ਸ਼ੇਰ ਨੂੰ ਬੰਨ੍ਹ ਕੇ ਲਿਆਉਣ ਵਾਲਾ ਸੈਨਾਪਤੀ ਹੁਣ ਸਾਨੂੰ ਚੀਰਨ ਆਇਆ ਹੈ।" ਦੁਸ਼ਮਣ ਦੇ ਸੈਨਿਕ ਹਾਲੇ ਵੀ ਉਸ ਘੋੜੇ ਦੀ ਰਫ਼ਤਾਰ ਤੇ ਸੈਨਾਪਤੀ ਮੋਹਨ ਦੇ ਭਿਆਨਕ ਰੂਪ ਤੋਂ ਸਹਿਮੇ ਹੋਏ ਸੀ। ਉਹਨਾਂ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖ ਰਿਹਾ ਸੀ। ਜਿਸ ਸੈਨਾਪਤੀ ਨੇ ਜਿੰਦਾ ਸ਼ੇਰ ਨੂੰ ਰੱਸੀਆਂ ਨਾਲ ਜਕੜ ਦਿੱਤਾ, ਜੇਕਰ ਉਹ ਪੂਰੀ ਸੈਨਾ ਦੇ ਨਾਲ ਸਾਡੇ ਵੱਲ ਵਧ ਰਿਹਾ ਹੈ ਤਾਂ ਸਾਡਾ ਕੀ ਬਚੇਗਾ? ਇਹ ਸੋਚ ਕੇ ਉਹਨਾਂ ਨੇ ਆਪਣੇ ਹਥਿਆਰ ਥੱਲੇ ਸੁੱਟ ਦਿੱਤੇ ਤੇ ਜਾਨ ਬਚਾਉਣ ਲਈ ਘੋੜਿਆਂ ਤੇ ਸਵਾਰ ਹੋ ਕੇ ਭੱਜ ਖੜ੍ਹੇ ਹੋਏ।
ਉਧਰ ਦੁਸ਼ਮਣ ਰਾਜਾ ਭੈਰਵਨਾਥ ਆਪਣੇ ਕੈਂਪ ਵਿੱਚ ਬੈਠਾ ਦੂਰਬੀਨ ਨਾਲ ਯੁੱਧ ਦੀ ਸਥਿਤੀ ਤੇ ਨਜ਼ਰ ਰੱਖ ਰਿਹਾ ਸੀ। ਪਰ ਅਚਾਨਕ ਉਸਨੇ ਦੇਖਿਆ ਕਿ ਉਸਦੀ ਆਪਣੀ ਸੈਨਾ ਤੇਜ਼ੀ ਨਾਲ ਪਿੱਛੇ ਹਟ ਰਹੀ ਹੈ। ਕੋਈ ਡਰ ਨਾਲ ਕੰਬ ਰਿਹਾ ਹੈ, ਕੋਈ ਭੱਜ ਰਿਹਾ ਹੈ, ਕੋਈ ਘੋੜੇ ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੈ। ਰਾਜਾ ਘਬਰਾ ਗਿਆ। "ਇਹ ਕੀ ਹੋ ਰਿਹਾ ਹੈ?" ਉਸਨੇ ਚੀਕਦੇ ਹੋਏ ਪੁੱਛਿਆ, ਪਰ ਕਿਸੇ ਨੇ ਜਵਾਬ ਨਾ ਦਿੱਤਾ। ਉਸਨੇ ਇੱਕ ਗੱਲ ਸਮਝ ਲਈ ਸੀ ਕਿ ਹੁਣ ਯੁੱਧ ਉਹ ਹਾਰ ਚੁੱਕਿਆ ਹੈ। ਰਾਜਾ ਨੇ ਬਿਨਾਂ ਦੇਰੀ ਕੀਤੇ ਕਾਗਜ਼ ਚੁੱਕਿਆ ਤੇ ਇੱਕ ਸ਼ਾਂਤੀ ਪ੍ਰਸਤਾਵ ਲਿਖਿਆ ਤੇ ਉਸ ਤੇ ਦਸਤਖਤ ਕਰ ਦਿੱਤੇ। ਇਹ ਪੱਤਰ ਉਸਨੇ ਆਪਣੇ ਕੈਂਪ 'ਚ ਛੱਡ ਦਿੱਤਾ ਤੇ ਖੁਦ ਡਰਦੇ ਮਾਰੇ ਆਪਣੇ ਘੋੜੇ ਤੇ ਚੜ੍ਹ ਕੇ ਭੱਜ ਨਿਕਲਿਆ। ਉਹ ਇੰਨਾ ਘਬਰਾਇਆ ਹੋਇਆ ਸੀ ਕਿ ਪਿੱਛੇ ਮੁੜ ਕੇ ਦੇਖਣ ਦੀ ਵੀ ਹਿੰਮਤ ਨਾ ਕੀਤੀ। ਇੱਧਰ ਸੈਨਾਪਤੀ ਮੋਹਨ ਦਾ ਕਾਲਾ ਘੋੜਾ ਆਖਰਕਾਰ ਦੁਸ਼ਮਣ ਦੇ ਕੈਂਪ ਦੇ ਕੋਲ ਜਾ ਕੇ ਅਚਾਨਕ ਰੁਕ ਗਿਆ। ਘੋੜੇ ਦੇ ਉੱਤੇ ਹੀ ਮੋਹਨ ਨੂੰ ਜਿਵੇਂ ਝਟਕਾ ਲੱਗਿਆ। ਉਸਨੇ ਕੰਬਦੇ ਹੱਥਾਂ ਨਾਲ ਰੱਸੀਆਂ ਨੂੰ ਢਿੱਲਾ ਕੀਤਾ ਤੇ ਜਿਵੇਂ ਹੀ ਹੇਠਾਂ ਉਤਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਧੜੰਮ ਦੇਣੇ ਜ਼ਮੀਨ ਤੇ ਡਿੱਗ ਪਿਆ। ਪਰ ਕਿਸਮਤ ਚੰਗੀ ਸੀ ਕਿ ਨੇੜੇ-ਤੇੜੇ ਕੋਈ ਨਹੀਂ ਸੀ। ਦੁਸ਼ਮਣ ਭੱਜ ਚੁੱਕੇ ਸੀ। ਕੋਈ ਉਸ ਦਾ ਹਾਲ ਦੇਖਣ ਵਾਲਾ ਨਹੀਂ ਸੀ ਤੇ ਕੋਈ ਹੱਸਣ ਵਾਲਾ ਨਹੀਂ ਸੀ। ਮੋਹਨ ਨੇ ਚਾਰੇ ਪਾਸੇ ਨਜ਼ਰ ਦੌੜਾਈ। ਮੈਦਾਨ ਖਾਲੀ ਪਿਆ ਸੀ। ਉਹ ਹੌਲੀ-ਹੌਲੀ ਉੱਠ ਖੜ੍ਹਾ ਹੋਇਆ ਤੇ ਕੈਂਪ ਵੱਲ ਚੱਲਿਆ। ਉੱਥੇ ਉਸ ਦੀ ਨਜ਼ਰ ਇੱਕ ਮੇਜ਼ ਤੇ ਰੱਖੇ ਕਾਗਜ਼ ਤੇ ਪਈ। ਇਹ ਉਹੀ ਖਤ ਸੀ ਜੋ ਦੁਸ਼ਮਣ ਰਾਜਾ ਨੇ ਛੱਡਿਆ ਸੀ। ਮੋਹਨ ਨੇ ਉਹ ਪੱਤਰ ਚੁੱਕਿਆ, ਮੋੜਿਆ ਤੇ ਜੇਬ ਵਿੱਚ ਰੱਖ ਲਿਆ ਤੇ ਫਿਰ ਭਾਰੀ ਕਦਮਾਂ ਨਾਲ ਪੈਦਲ ਹੀ ਆਪਣੇ ਘਰ ਵੱਲ ਨਿਕਲ ਪਿਆ। ਰਸਤੇ 'ਚ ਲੋਕ ਉਸ ਨੂੰ ਦੇਖ ਕੇ ਸਨਮਾਨ ਨਾਲ ਸਿਰ ਝੁਕਾਉਣ ਲੱਗੇ। "ਇਹ ਦੇਖੋ ਸਾਡਾ ਵੀਰ ਸੈਨਾਪਤੀ, ਜਿਸ ਨੇ ਯੁੱਧ ਜਿੱਤ ਲਿਆ ਹੈ। ਕੀ ਰੁਤਬਾ ਹੈ, ਇਕੱਲੇ ਹੀ ਦੁਸ਼ਮਣ ਨੂੰ ਭਜਾ ਦਿੱਤਾ।" ਪਰ ਮੋਹਨ ਤਾਂ ਅੰਦਰੋਂ ਬਸ ਇਹੀ ਸੋਚ ਰਿਹਾ ਸੀ, ਇੱਥੇ ਤਾਂ ਮੇਰੀਆਂ ਹੱਡੀਆਂ ਟੁੱਟ ਗਈਆਂ ਹਨ। ਮੋਹਨ ਜਿਵੇਂ-ਤਿਵੇਂ ਘਰ ਪਹੁੰਚਿਆ ਤੇ ਸਿੱਧਾ ਆਪਣੇ ਬਿਸਤਰੇ ਤੇ ਡਿੱਗ ਪਿਆ। ਜੇਬ ਵਿੱਚੋਂ ਖਤ ਕੱਢਿਆ ਤੇ ਪਤਨੀ ਕੌਸ਼ੱਲਿਆ ਨੂੰ ਦਿੰਦੇ ਹੋਏ ਕਿਹਾ, "ਇਹ ਲੈ ਜਾ ਤੇ ਰਾਜਾ ਨੂੰ ਦੇ ਦੇ ਤੇ ਉਹਨਾਂ ਨੂੰ ਦੱਸ ਦੇਵੀਂ ਕਿ ਦੁਸ਼ਮਣ ਡਰ ਕੇ ਭੱਜ ਗਿਆ ਹੈ ਤੇ ਹੁਣ ਦੁਬਾਰਾ ਸਾਡੇ ਵੱਲ ਅੱਖ ਚੁੱਕਣ ਦੀ ਹਿੰਮਤ ਨਹੀਂ ਕਰੇਗਾ। ਤੇ ਹਾਂ, ਇੱਕ ਗੱਲ ਹੋਰ, ਹੁਣ ਮੈਂ ਜ਼ਿੰਦਗੀ 'ਚ ਦੁਬਾਰਾ ਘੋੜੇ ਦੀ ਪਿੱਠ ਤੇ ਨਹੀਂ ਬੈਠਾਂਗਾ। ਮੇਰੀ ਪਸਲੀ ਤੇ ਰੀੜ੍ਹ ਦੀ ਹੱਡੀ ਦੋਨੋਂ ਇੱਕ ਹੋ ਚੁੱਕੀਆਂ ਹਨ। ਬਸ ਹੁਣ ਮੈਨੂੰ ਸੌਣ ਦੇ ਚੈਨ ਦੀ ਨੀਂਦ।" ਇੰਨਾ ਕਹਿ ਕੇ ਉਸਨੇ ਲੰਬਾ ਸਾਹ ਲਿਆ ਤੇ ਅੱਖਾਂ ਬੰਦ ਕਰ ਲਈਆਂ, ਜਿਵੇਂ ਕਿਸੇ ਮਹਾਸੰਗਰਾਮ ਤੋਂ ਵਾਪਸ ਆਏ ਯੋਧਾ ਨੂੰ ਆਖਰਕਾਰ ਸ਼ਾਂਤੀ ਮਿਲ ਗਈ ਹੋਵੇ। ਕੌਸ਼ੱਲਿਆ ਮੁਸਕਰਾਈ। ਉਹ ਸਮਝ ਚੁੱਕੀ ਸੀ ਕਿ ਮੋਹਨ ਅੰਦਰੋਂ ਕਿੰਨਾ ਡਰਿਆ ਥੱਕਿਆ ਹੋਇਆ ਹੈ, ਪਰ ਇਮਾਨਦਾਰ ਸੀ।
ਉਹ ਬਿਨਾਂ ਸਮਾਂ ਗਵਾਏ ਉਸ ਖੱਤ ਨੂੰ ਲੈ ਕੇ ਰਾਜਾ ਦੇ ਮਹਿਲ ਵੱਲ ਰਵਾਨਾ ਹੋ ਗਈ। ਮਹਿਲ 'ਚ ਜਿਵੇਂ ਹੀ ਉਸਨੇ ਉਹ ਪੱਤਰ ਰਾਜਾ ਵਰਿੰਦਰ ਨੂੰ ਦਿੱਤਾ, ਰਾਜਾ ਨੇ ਉਸ ਨੂੰ ਪੜ੍ਹਦੇ ਹੀ ਖੁਸ਼ੀ ਨਾਲ ਤਾੜੀ ਵਜਾਈ ਤੇ ਦਰਬਾਰ ਵਿੱਚ ਐਲਾਨ ਕੀਤਾ ਕਿ ਸਾਡੇ ਸੈਨਾਪਤੀ ਨੇ ਯੁੱਧ ਬਿਨਾਂ ਖੂਨ ਖਰਾਬੇ ਜਿੱਤ ਲਿਆ ਹੈ। ਰਾਜਾ ਨੇ ਕੌਸ਼ੱਲਿਆ ਨੂੰ ਪੁੱਛਿਆ, "ਤੇਰਾ ਪਤੀ ਇਸ ਸਮੇਂ ਕਿੱਥੇ ਹੈ?" ਕੌਸ਼ੱਲਿਆ ਨੇ ਸਿਰ ਝੁਕਾ ਕੇ ਨਿਮਰਤਾ ਨਾਲ ਕਿਹਾ, "ਮਹਾਰਾਜ, ਉਹ ਬਹੁਤ ਥੱਕੇ ਹੋਏ ਹਨ ਤੇ ਘਰੇ ਆਰਾਮ ਕਰ ਰਹੇ ਹਨ। ਜੇਕਰ ਤੁਸੀਂ ਆਗਿਆ ਦਿਓ ਤਾਂ ਮੈਂ ਜਾ ਕੇ ਉਹਨਾਂ ਨੂੰ ਬੁਲਾ ਲਿਆਵਾਂ।" ਰਾਜਾ ਵਰਿੰਦਰ ਸਿੰਘ ਮੁਸਕਰਾ ਉੱਠਿਆ ਕੌਸ਼ੱਲਿਆ ਦੀਆਂ ਗੱਲਾਂ ਸੁਣ ਕੇ। ਉਸਨੇ ਬੜੇ ਪਿਆਰ ਨਾਲ ਕਿਹਾ, "ਨਹੀਂ, ਹੁਣ ਉਸ ਨੂੰ ਜਗਾਉਣ ਦੀ ਜ਼ਰੂਰਤ ਨਹੀਂ ਹੈ। ਉਸਨੇ ਆਪਣੇ ਫਰਜ਼ਾਂ ਤੋਂ ਜ਼ਿਆਦਾ ਕੰਮ ਕਰ ਦਿਖਾਇਆ ਹੈ। ਉਸ ਨੂੰ ਆਰਾਮ ਕਰਨ ਦਿਓ। ਕੱਲ੍ਹ ਸਵੇਰੇ ਉਸ ਨੂੰ ਦਰਬਾਰ ਭੇਜਣਾ। ਅਸੀਂ ਉਸ ਦਾ ਆਦਰ ਪੂਰਵਕ ਸਨਮਾਨ ਕਰਾਂਗੇ ਤੇ ਉਚਿਤ ਇਨਾਮ ਵੀ ਦੇਵਾਂਗੇ।" ਕੌਸ਼ੱਲਿਆ ਨੇ ਨਿਮਰਤਾ ਨਾਲ ਸਿਰ ਝੁਕਾਇਆ ਤੇ ਮਹਿਲ ਤੋਂ ਵਾਪਸ ਆ ਗਈ। ਅਗਲੀ ਸਵੇਰ ਸੈਨਾਪਤੀ ਮੋਹਨ ਨੇ ਆਪਣੀ ਚਾਦਰ ਸਮੇਤ ਥੋੜ੍ਹਾ ਦਰਦ ਭਰੇ ਬਦਨ ਨੂੰ ਸਿੱਧਾ ਕੀਤਾ ਤੇ ਪੈਦਲ ਹੀ ਸ਼ਾਹੀ ਮਹਿਲ ਵੱਲ ਚੱਲ ਪਿਆ। ਉਸ ਦੇ ਚੱਲਣ ਦੀ ਖ਼ਬਰ ਪੂਰੇ ਨਗਰ ਵਿੱਚ ਫੈਲ ਗਈ। ਲੋਕ ਸੜਕਾਂ ਦੇ ਕਿਨਾਰੇ ਜਮ੍ਹਾਂ ਹੋ ਗਏ। ਹਰ ਕਿਸੇ ਦੀਆਂ ਅੱਖਾਂ ਵਿੱਚ ਉਤਸ਼ਾਹ, ਸਨਮਾਨ ਤੇ ਮਾਣ ਸੀ। ਗਲੀਆਂ ਰੰਗ-ਬਿਰੰਗੀਆਂ ਸਜੀਆਂ ਹੋਈਆਂ ਸੀ, ਜਿਵੇਂ ਕਿਸੇ ਤਿਉਹਾਰ ਦੀ ਤਿਆਰੀ ਹੋਵੇ। ਲੋਕ ਇੱਕ ਦੂਜੇ ਨੂੰ ਕਹਿ ਰਹੇ ਸੀ, "ਦੇਖੋ, ਇਹੀ ਹੈ ਸਾਡਾ ਅਸਲੀ ਹੀਰੋ। ਘੋੜੇ 'ਤੇ ਨਹੀਂ, ਸਗੋਂ ਸਾਦਗੀ ਨਾਲ ਪੈਦਲ ਆ ਰਿਹਾ ਹੈ। ਕਿੰਨਾ ਸਰਲ, ਕਿੰਨਾ ਮਹਾਨ ਹੈ! ਇਸ ਨੇ ਨਾ ਤਲਵਾਰ ਚਲਾਈ, ਨਾ ਯੁੱਧ ਦਾ ਪਾਠ ਪੜ੍ਹਾਇਆ, ਫਿਰ ਵੀ ਇਕੱਲੇ ਹੀ ਦੁਸ਼ਮਣ ਨੂੰ ਭਜਾ ਦਿੱਤਾ।" ਜਦ ਮੋਹਨ ਰਾਜ ਮਹਿਲ ਵਿੱਚ ਪਹੁੰਚਿਆ ਤਾਂ ਰਾਜਾ ਨੇ ਖੁਦ ਖੜ੍ਹੇ ਹੋ ਕੇ ਉਸ ਦਾ ਸਵਾਗਤ ਕੀਤਾ ਤੇ ਸਨਮਾਨ-ਪੂਰਵਕ ਆਪਣੇ ਕੋਲ ਬਿਠਾਇਆ। ਰਾਜਾ ਨੇ ਮੁਸਕਰਾ ਕੇ ਕਿਹਾ, "ਮੋਹਨ, ਤੂੰ ਜੋ ਕੀਤਾ ਹੈ ਉਹ ਇਤਿਹਾਸ ਬਣ ਗਿਆ ਹੈ। ਬਿਨਾਂ ਕਿਸੇ ਖੂਨ ਖਰਾਬੇ ਦੇ ਤੂੰ ਇੱਕ ਬਹੁਤ ਵੱਡਾ ਯੁੱਧ ਜਿੱਤ ਲਿਆ ਹੈ। ਇਹ ਸਿਰਫ਼ ਤਾਕਤ ਨਹੀਂ, ਬੁੱਧੀ ਤੇ ਕਿਸਮਤ ਦਾ ਵੀ ਸਬੂਤ ਹੈ।" ਦੋਨਾਂ ਨੇ ਕੁਝ ਦੇਰ ਤੱਕ ਹੱਸਦੇ ਹੋਏ ਬੀਤੀਆਂ ਘਟਨਾਵਾਂ ਨੂੰ ਸਾਂਝਾ ਕੀਤਾ। ਮੋਹਨ ਨੇ ਵੀ ਸੱਚਾਈ ਨੂੰ ਸਵੀਕਾਰ ਕੀਤਾ ਕਿ ਉਸ ਨੂੰ ਯੁੱਧ ਦਾ ਕੋਈ ਗਿਆਨ ਨਹੀਂ ਸੀ, ਬਸ ਉਹ ਹਾਲਾਤਾਂ ਵਿੱਚ ਵਹਿੰਦਾ ਗਿਆ। ਰਾਜਾ ਨੇ ਉਸ ਦੀ ਸਾਦਗੀ ਤੇ ਇਮਾਨਦਾਰੀ 'ਤੇ ਖੁਸ਼ ਹੋ ਕੇ ਉਸ ਨੂੰ ਢੇਰ ਸਾਰੇ ਇਨਾਮ ਦਿੱਤੇ। ਸੋਨੇ ਦੀਆਂ ਮੋਹਰਾਂ, ਇੱਕ ਸੋਹਣਾ ਘਰ, ਸਨਮਾਨ ਪੱਤਰ ਤੇ ਰਾਜ ਵੱਲੋਂ ਰਕਸ਼ਕ ਦੀ ਉਪਾਧੀ ਦਿੱਤੀ। ਉਸ ਦਿਨ ਪੂਰੇ ਰਾਜ ਵਿੱਚ ਉਤਸਵ ਮਨਾਇਆ ਗਿਆ। ਪਿੰਡ ਵਿੱਚ ਮਿਠਾਈਆਂ ਵੰਡੀਆਂ ਗਈਆਂ। ਲੋਕ ਢੋਲ ਨਗਾੜਿਆਂ ਦੇ ਨਾਲ ਨੱਚਣ ਲੱਗੇ। ਰਾਜਾ ਭੈਰਵ, ਜੋ ਕਦੇ ਅੱਖਾਂ ਦਿਖਾਉਂਦਾ ਸੀ, ਹੁਣ ਇੰਨਾ ਡਰ ਗਿਆ ਸੀ ਕਿ ਉਸਨੇ ਦੁਬਾਰਾ ਇਸ ਰਾਜ ਵੱਲ ਦੇਖਣ ਦੀ ਹਿੰਮਤ ਨਹੀਂ ਕੀਤੀ।
ਇਸ ਤਰ੍ਹਾਂ ਇੱਕ ਸਧਾਰਨ ਘੁਮਿਆਰ, ਜਿਸ ਦੀ ਜ਼ਿੰਦਗੀ ਮਿੱਟੀ ਦੇ ਬਰਤਨਾਂ ਤੇ ਇੱਕ ਗਧੇ ਤੱਕ ਸੀਮਤ ਸੀ, ਕਿਸਮਤ ਦੇ ਇੱਕ ਅਨੋਖੇ ਖੇਡ ਨੇ ਸੈਨਾਪਤੀ ਬਣਾ ਦਿੱਤਾ ਤੇ ਅਮਰ ਹੋ ਗਿਆ। ਦੋਸਤੋ, ਇਹ ਕਹਾਣੀ ਸਾਨੂੰ ਇੱਕ ਬਹੁਤ ਵੱਡਾ ਸੰਦੇਸ਼ ਦਿੰਦੀ ਹੈ ਕਿ ਕਦੇ ਵੀ ਖੁਦ ਨੂੰ ਛੋਟਾ ਨਾ ਸਮਝੋ। ਇਨਸਾਨ ਦੀ ਅਸਲੀ ਤਾਕਤ ਉਸ ਦੀ ਸੋਚ, ਉਸ ਦੀ ਸੱਚਾਈ ਤੇ ਉਸ ਦੇ ਆਤਮ ਵਿਸ਼ਵਾਸ 'ਚ ਲੁਕੀ ਹੁੰਦੀ ਹੈ। ਜੇਕਰ ਮਨ ਵਿੱਚ ਵਿਸ਼ਵਾਸ ਹੋਵੇ ਤੇ ਕਰਮ ਵਿੱਚ ਸੱਚਾਈ, ਤਾਂ ਮਿੱਟੀ ਦੇ ਘੜੇ ਬਣਾਉਣ ਵਾਲਾ ਘੁਮਿਆਰ ਵੀ ਸ਼ੇਰ ਨੂੰ ਫੜ ਸਕਦਾ ਹੈ ਤੇ ਇੱਕ ਦੇਸ਼ ਦਾ ਰਕਸ਼ਕ ਬਣ ਸਕਦਾ ਹੈ। ਕਦੇ-ਕਦੇ ਜ਼ਿੰਦਗੀ ਸਾਨੂੰ ਉੱਥੇ ਪਹੁੰਚਾ ਦਿੰਦੀ ਹੈ ਜਿੱਥੇ ਜਾਣ ਦੀ ਅਸੀਂ ਕਲਪਨਾ ਵੀ ਨਹੀਂ ਕੀਤੀ ਹੁੰਦੀ। ਇੱਕ ਸਧਾਰਨ ਘੁਮਿਆਰ, ਜਿਸ ਨੇ ਕਦੇ ਤਲਵਾਰ ਨਹੀਂ ਫੜੀ, ਜੋ ਕਦੇ ਕਿਸੇ ਯੁੱਧ ਵਿੱਚ ਨਹੀਂ ਗਿਆ, ਤੇ ਜਦ ਕਿਸਮਤ ਨੇ ਉਸ ਨੂੰ ਚੁਣਿਆ ਤਾਂ ਉਹ ਸੈਨਾਪਤੀ ਵੀ ਬਣ ਗਿਆ ਤੇ ਵਿਜੇਤਾ ਵੀ। ਇਸ ਤੋਂ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੋ ਵਿਅਕਤੀ ਆਪਣੇ ਕਰਮ 'ਚ ਨਿਸ਼ਠਾ ਰੱਖਦਾ ਹੈ, ਉਸ ਦੀ ਕਿਸਮਤ ਵੀ ਉਸ ਦੇ ਪੈਰ ਚੁੰਮਦੀ ਹੈ। ਈਸ਼ਵਰ ਉਸੇ ਦੀ ਮਦਦ ਕਰਦਾ ਹੈ ਜੋ ਖੁਦ ਦੀ ਮਦਦ ਕਰਨਾ ਚਾਹੁੰਦਾ ਹੈ। ਨੀਤੀ ਸ਼ਾਸਤਰ ਕਹਿੰਦਾ ਹੈ, ਕੋਈ ਵੀ ਭਗਵਾਨ ਸਿਰਫ ਪ੍ਰਾਰਥਨਾ ਤੋਂ ਖੁਸ਼ ਨਹੀਂ ਹੁੰਦਾ ਜਦ ਤੱਕ ਕਿ ਵਿਅਕਤੀ ਖੁਦ ਕਰਮ ਨਹੀਂ ਕਰਦਾ। ਇਸ ਕਥਾ ਤੋਂ ਇਹ ਸਿੱਧ ਹੁੰਦਾ ਹੈ ਕਿ ਸੱਚੀ ਲਗਨ, ਸਰਲਤਾ ਤੇ ਇਮਾਨਦਾਰੀ ਦੇ ਨਾਲ ਕੀਤਾ ਗਿਆ ਕਰਮ ਕਦੇ ਬੇਕਾਰ ਨਹੀਂ ਜਾਂਦਾ। ਜਦ ਸਮਾਂ ਆਉਂਦਾ ਹੈ ਤਾਂ ਸਧਾਰਨ ਨੂੰ ਵੀ ਅਸਧਾਰਨ ਬਣਾ ਦਿੱਤਾ ਜਾਂਦਾ ਹੈ। ਜੋ ਲੋਕ ਸੋਚਦੇ ਹਨ ਕਿ ਸਾਨੂੰ ਕੀ ਮਿਲੇਗਾ, ਉਹਨਾਂ ਨੂੰ ਇਹ ਜਾਣਨਾ ਚਾਹੀਦਾ ਹੈ ਕਿ ਜਦ ਨੀਤੀ ਸਾਥ ਦਿੰਦੀ ਹੈ ਤਾਂ ਮਾਮੂਲੀ ਥੱਪੜ ਵੀ ਸ਼ੇਰ ਨੂੰ ਵੱਸ ਵਿੱਚ ਕਰ ਸਕਦਾ ਹੈ, ਤੇ ਜਦ ਮਨ ਵਿੱਚ ਵਿਸ਼ਵਾਸ ਹੋਵੇ ਤੇ ਹੱਥ ਵਿੱਚ ਕਰਮ ਦੀ ਰੇਖਾ, ਤਾਂ ਈਸ਼ਵਰ ਵੀ ਰਸਤੇ ਖੋਲ੍ਹ ਦਿੰਦਾ ਹੈ, ਭਲੇ ਹੀ ਉਹ ਰਸਤਾ ਟੁੱਟੀ ਝੌਂਪੜੀ ਤੋਂ ਹੀ ਹੋ ਕੇ ਰਾਜ ਮਹਿਲ ਤੱਕ ਕਿਉਂ ਨਾ ਜਾਂਦਾ ਹੋਵੇ। ਤਾਂ ਦੋਸਤੋ, ਇਹ ਸਿਰਫ ਇੱਕ ਕਹਾਣੀ ਨਹੀਂ, ਇੱਕ ਜ਼ਿੰਦਗੀ ਦਾ ਸੁਨੇਹਾ ਹੈ। ਸੱਚਾਈ, ਧੀਰਜ ਤੇ ਸਮਰਪਣ ਦੇ ਨਾਲ ਕਰਮ ਕਰੋ, ਤੁਹਾਡੀ ਕਿਸਮਤ ਤੁਹਾਡੀ ਮਿਹਨਤ ਦੇ ਸਾਹਮਣੇ ਗੋਡੇ ਟੇਕ ਦੇਵੇਗੀ। ਕਦੇ-ਕਦੇ ਜ਼ਿੰਦਗੀ ਤੁਹਾਨੂੰ ਉਹੀ ਦੇ ਦਿੰਦੀ ਹੈ ਜੋ ਤੁਸੀਂ ਮੰਗਿਆ ਨਹੀਂ ਹੁੰਦਾ, ਪਰ ਜੋ ਤੁਹਾਡੀ ਆਤਮਾ ਲਈ ਜ਼ਰੂਰੀ ਹੁੰਦਾ ਹੈ। ਦੋਸਤੋ, ਹੁਣ ਤੁਹਾਨੂੰ ਉਹ ਚਾਰ ਗੱਲਾਂ ਦੱਸਣ ਜਾ ਰਹੀ ਹਾਂ ਜੋ ਤੁਹਾਡੀ ਜ਼ਿੰਦਗੀ 'ਚ ਬਹੁਤ ਮਦਦਗਾਰ ਸਾਬਤ ਹੋਣਗੀਆਂ। ਨੰਬਰ 1, ਭਰਮ ਵਿੱਚ ਜਿਉਣ ਵਾਲਾ ਹਕੀਕਤ ਤੋਂ ਹਾਰਦਾ ਹੈ। ਭਰਮ ਵਿੱਚ ਪਿਆ ਵਿਅਕਤੀ ਅਕਸਰ ਖੁਦ ਨੂੰ ਹੀ ਹਰਾ ਦਿੰਦਾ ਹੈ। ਜਿਸ ਤਰ੍ਹਾਂ ਸ਼ੇਰ ਖੁਦ ਨੂੰ ਗਧੇ ਦਾ ਗੁਲਾਮ ਸਮਝ ਕੇ ਚੁੱਪਚਾਪ ਬੰਨ੍ਹਿਆ ਗਿਆ, ਉਸੇ ਤਰ੍ਹਾਂ ਜਦ ਅਸੀਂ ਡਰ ਤੇ ਭਰਮ ਨੂੰ ਸੱਚ ਮੰਨ ਬੈਠਦੇ ਹਾਂ ਤਾਂ ਸਾਡੀ ਅਸਲੀ ਤਾਕਤ ਵੀ ਬੇਵਸ ਹੋ ਜਾਂਦੀ ਹੈ। ਨੰਬਰ 2, ਮਨ ਵਿੱਚ ਡਰ ਨਾ ਪਾਲੋ। ਡਰ ਬਾਹਰ ਨਹੀਂ, ਅੰਦਰ ਪਲਦਾ ਹੈ, ਤੇ ਜੋ ਮਨ ਨੂੰ ਜਿੱਤ ਲਵੇ ਉਹੀ ਜ਼ਿੰਦਗੀ ਨੂੰ ਜਿੱਤ ਲੈਂਦਾ ਹੈ। ਜਿਵੇਂ ਸੈਨਾ ਨੇ ਬਿਨਾਂ ਲੜੇ ਹਾਰ ਮੰਨ ਲਈ, ਉਵੇਂ ਹੀ ਅਸੀਂ ਵੀ ਜੇਕਰ ਬਿਨਾਂ ਕੋਸ਼ਿਸ਼ ਕੀਤੇ ਹਾਰ ਮੰਨ ਜਾਈਏ ਤਾਂ ਦੋਸ਼ ਹਾਲਾਤ ਦਾ ਨਹੀਂ, ਸਾਡੀ ਹਿੰਮਤ ਛੱਡਣ ਦਾ ਹੁੰਦਾ ਹੈ।
ਨੰਬਰ 3, ਤਾਕਤ ਸਰੀਰ 'ਚ ਨਹੀਂ, ਸੋਚ 'ਚ ਹੁੰਦੀ ਹੈ। ਦੋਸਤੋ, ਜਿਸ ਨੇ ਸੋਚ ਤੇ ਜਿੱਤ ਹਾਸਲ ਕਰ ਲਈ, ਉਸਨੇ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਜਿੱਤ ਲਈ। ਮੋਹਨ ਦੇ ਕੋਲ ਨਾ ਤਲਵਾਰ ਸੀ, ਨਾ ਘੋੜਸਵਾਰੀ, ਨਾ ਹੁਨਰ, ਪਰ ਉਸ ਦੀ ਸੋਚ, ਨਿਡਰ ਦਿਲ ਤੇ ਈਸ਼ਵਰ ਤੇ ਵਿਸ਼ਵਾਸ ਨੇ ਉਸ ਨੂੰ ਵਿਜੇਤਾ ਬਣਾ ਦਿੱਤਾ। ਨੰਬਰ 4, ਸੱਚਾ ਹਿੰਮਤੀ ਉਹ ਨਹੀਂ ਜੋ ਤਲਵਾਰ ਚੁੱਕੇ, ਬਲਕਿ ਉਹ ਹੈ ਜੋ ਡਰ ਨਾਲ ਲੜ ਜਾਵੇ। ਕਦੇ-ਕਦੇ ਅਣਜਾਣੇ 'ਚ ਕੀਤੀ ਗਈ ਹਿੰਮਤ ਵੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਬਣ ਜਾਂਦੀ ਹੈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਈ ਵਾਰ ਅਸੀਂ ਨਹੀਂ ਜਾਣਦੇ ਹੁੰਦੇ ਕਿ ਅਸੀਂ ਕੀ ਕਰ ਰਹੇ ਹਾਂ, ਪਰ ਜੇਕਰ ਮਨ ਵਿੱਚ ਸੱਚਾਈ ਹੈ ਤਾਂ ਪਰਮਾਤਮਾ ਵੀ ਪਿੱਛੇ ਖੜ੍ਹਾ ਰਹਿੰਦਾ ਹੈ। ਆਖਿਰ 'ਚ ਇਹੀ ਕਹਾਂਗੇ ਕਿ ਆਪਣੇ ਕਰਮ ਨਾਲ ਕਿਸਮਤ ਨੂੰ ਜਗਾਓ, ਕਿਉਂਕਿ ਸੰਕਲਪ ਜਦ ਸੱਚਾ ਹੋਵੇ ਤਾਂ ਮਿੱਟੀ ਦਾ ਭਾਂਡਾ ਵੀ ਇਤਿਹਾਸ ਰਚ ਦਿੰਦਾ ਹੈ। ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।